ਵੀ ਮਿੱਤਰੋ ਜਲੰਧਰ ਪਹੁੰਚ ਗਏ ਆ। ਜੇ ਤੁਹਾਨੂੰ ਲਿਆ ਹੀ ਦਿੱਤਾ ਤੇ ਥੋੜਾ ਸਬਰ ਕਰ ਲਓ। ਵੀ ਮਿੱਤਰੋ ਕਪੂਰਥਲੇ ਪਹੁੰਚ ਗਏ ਆ ਤੇ
ਕੈਡਮ ਕੈਡ ਮੋਲ ਆਇਆ ਕੈਡਮ ਕੈਡ। ਖਾਲਸਾ ਜੀ ਕੁਰਕੁਰੇ।
ਛਕੋ ਛਕੋ ਖਾਲਸਾ ਜੀ ਕਹਿੰਦੇ ਭੁੱਖ ਲੱਗੀ ਆ।
ਨਿਰੇ ਨਿਰੇ ਗਲਾਸ ਲੈਣ ਗਿਆ
ਗੱਲ ਜਿਹੜੀ ਮੇਨ ਆ। ਆਓ ਵੀ ਮਿੱਤਰੋ ਆਨੰਦਪੁਰ ਸਾਹਿਬ ਦੇ ਵਿੱਚ ਐਂਟਰੀ ਹੋ ਗਈ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਦੱਸਣਾ ਚਾਹੁੰਦੇ ਕਿ ਆਪਾਂ ਆਨੰਦਪੁਰ ਨੂੰ ਚਾਲੇ ਪਾਤੇ ਆ ਤੇ ਬਾਕੀ ਆਪਣੇ ਅੱਧੇ ਬੰਦੇ ਗਾੜ ਦੇ ਬੰਨੇ ਬੈਠੇ ਆ ਤੇ ਅੱਧੇ ਸੰਗਤ ਆਪਣੀ ਆ ਬੈਠੀ ਆ। ਲਓ ਵੀ ਮਿੱਤਰੋ ਕਪੂਰਥਲੇ ਪਹੁੰਚ ਗਏ ਆ ਤੇ ਮੁੰਡੇ ਕਹਿੰਦੇ ਖਲੋਤੇ ਕੁਝ ਖਾਣਾ ਪੀਣਾ ਵਾ, ਠੰਡੇ ਠੰਡੇ ਪੀਣੇ ਕਹਿੰਦੇ।
ਹੋਰ ਵੀਰ ਜੀ
ਕਿਵੇਂ ਜੋ ਸੈੱਟ ਆ ਕੰਮ?
ਮੈਂ ਨਾ ਕਿਰਪਾ ਆਵੇ।
ਕਿਰਪਾ। ਬਾਕੀ ਬੰਦੇ ਆਪਣੇ ਇੱਧਰ ਖਲੋਤੇ ਆ। ਗੋਪੀ ਓ ਸੇ ਹਾਏ ਆਏ ਬ్రో। ਆ ਸਾਡੇ ਸ਼ੀਰੇ ਵੀਰ ਹੋਣੀ ਆ ਸਾਡੇ ਗੋਪੀ ਵੀਰ। ਗੋਪੀ ਵੀਰ ਫਾਇ ਫੈਂਸ ਨੂੰ ਮਾਮਾ ਹੈਲੋ ਹਾਈ ਕਰ ਦੋ ਕੋਈ।
ਉਹ
ਹਾਂ ਬਸ। ਗਾਇਸ ਗਾਇਸ ਪਿੰਦੇ ਵੀਰ ਥੋੜਾ ਦੱਸੋ ਕਿੱਥੇ ਪਹੁੰਚ ਗਏ ਆਪਾਂ
ਓਲੇ ਆਪਾਂ ਵੀਰ ਜੀ ਕਪੂਰਥਲੇ ਪਹੁੰਚ ਗਏ ਆ।
ਠੀਕ ਆ ਜੀ।
ਤੇ ਮੁੰਡੇ ਦਾ ਫੋਨ ਆਇਆ ਮਗਰੋਂ ਕਿ 10 ਮਿੰਟ ਖਲੋ ਮੈਂ ਠੰਡੇ ਠੰਡੇ ਲੈ ਕੇ ਆਉਣ ਡਿਆ ਵਾਂ ਤੇ ਅਸੀਂ ਤਾਂ ਕਰਕੇ ਖਲੋਤੇ ਆ, ਬਸ ਆ ਹੀ ਚੱਲਿਆ ਵਾ।
ਸੇਵਾ ਕਰਨੀ ਆ, ਸੇਵਾ ਕਰਨੀ, ਠੰਡੇ ਪਿਉਣੇ ਮੁੰਡਿਆਂ ਨੂੰ ਕਹਿੰਦੇ। ਪਹੁੰਚ ਚੱਲਿਆ। ਬਾਕੀ ਨੰਬਰ ਪਲੇਟ ਜੀ, ਨੰਬਰ ਸੌਰੀ ਕਹਿਤਾ ਪਿੰਡ ਦਾ ਨਾਂ ਵੇਖ ਲਓ ਸਾਡੇ ਭੈਣ ਵਾਲੇ।
ਇਹ ਜਾ ਕੇ ਚੇਂਜ ਕਰਾਂਗੇ
ਜੇ ਤੁਹਾਨੂੰ ਲਿਆ ਹੀ ਦਿੱਤਾ ਤੇ ਥੋੜਾ ਸਬਰ ਕਰ ਲਓ। ਛੇਵਾਂ ਗਲਾਸ ਤੇਰਾ ਸਾਲੇ ਹੁਣ ਇੱਧਰ ਨੂੰ ਕਿੱਧਰ ਜਾਂਦਾ? ਆਏ ਲਓ ਵੀ ਮਿੱਤਰੋ ਕਪੂਰਥਲੇ ਪਹੁੰਚ ਗਏ ਆਪਾਂ। ਬਾਕੀ
ਕੈਡਮ ਕੈਡ ਮੋਲ ਆਇਆ ਕੈਡਮ ਕੈਡ। ਚਲੋ ਵੀਰ ਜੀ ਠੰਡੇ ਆ ਕੇ ਓਕੇ
ਬਾਕੀ ਮਿੱਤਰੋ ਜਲੰਧਰ ਪਹੁੰਚ ਗਏ ਆ। ਘੈਂਟ ਘੈਂਟ ਹੋਇਆ ਪਿਆ ਕੰਮ ਘੈਂਟ ਮੇਰੇ ਵੀਰੋ। ਸੁਸਤੀ ਪੈ ਗਈ ਮੈਂ- ਸੁਸਤੀ ਪੈ ਗਈ ਬੰਦਿਆਂ ਨੂੰ।
ਮਰ ਗਿਆ ਵਾ
ਓ ਵਾਹ ਬ్రో ਵਾਓ।
ਖਾਲਸਾ ਜੀ ਕੁਰਕੁਰੇ। ਨਿਰੇ ਨਿਰੇ ਗਲਾਸ ਲੈਣ ਗਿਆ
ਛਕੋ ਛਕੋ ਖਾਲਸਾ ਜੀ ਕਹਿੰਦੇ ਮੁੰਡਿਆਂ ਨੇ ਸਟੇ ਲਿਆ, ਕਹਿੰਦੇ ਕੋ ਖਾਣਾ ਪੀਣਾ ਵਾ, ਕੁਰਕੁਰੇ ਖਾਂਦੇ ਆ ਕਿਉਂਕਿ ਆਡੀ ਮਤਲਬ ਕਿ ਕੋਸਟਲੀ ਇੰਨਾ ਕੀ ਸਾਡੇ ਕੋਲ।
ਕੁਰਕੁਰੇ ਖਾਣੇ ਓਹੋ ਆ ਇਦਾਂ ਨਹੀਂ ਕਹਿਣਾ ਕੋਟ ਵਾਧੂ ਭਾਵੇਂ ਫਰਿੱਜ ਖਰੀਦ ਲਈ ਕੁੜੀਆ
ਵਾਧੂ ਕਾਰ ਗੱਲ ਬੰਦਿਆ, ਇਹ ਕਿਹੜੀ ਗੱਲ ਕੀਤੀ ਆ?
ਓਹੋ ਗੱਲ
ਉਹ ਗੱਲਾਂ। ਲੋਕੇਸ਼ਨ ਚੈੱਕ ਕਰੋ ਕਿੱਥੇ ਹੋਵਾਂਗੇ।
ਕੋਟੀ ਬੋਤਲਾ ਬਲੌਗ ਕਰੋ
ਕਮੈਂਟ 'ਚ ਕਰਕੇ ਦੱਸੋ ਕਿੱਥੇ ਖਲੋਤੇ
ਆਹੋ ਕਮੈਂਟ 'ਚ ਦੱਸੋ ਛੇਤੀ।
ਕੁੜੀ ਜਿੱਥੇ ਜਿੱਥੇ ਮਰਜ਼ੀ ਟਕਾ ਦਿੰਦੇ ਟਰਾਲੀ। ਆ ਹਾਈਵੇ ਵਗਾਂਦੇ ਜਗ੍ਹਾ ਵਾ।
ਉਧਰ ਓਏ ਆ ਵੀ ਆ ਵੀ ਵਲੌਗ 'ਚ ਕੈਦ ਕਰ ਕਲਿੱਪ ਕਰ
ਸਾਰੇ ਕੀ ਡਿਆ ਕਰਨੇ?
ਮਰਾਸੀ ਦੇ ਬੀਨ ਪੰਜਾਬ 'ਚ
ਕੀ ਕਰੀ ਜਾਂਦੇ ਜੇ?
ਆਵੇ ਬ్రో ਉਹ ਨਾ ਆਪਣੀ ਪੀਵੀਸੀ ਥੋੜੀ ਜਿਹੀ ਲੱਥ ਗਈ ਸੀ।
ਜਿੱਥੇ
ਤੇ ਉਸ ਨੂੰ ਆਪਾਂ ਕਸ ਹਾਂਜੀ ਐ ਘੈਂਟ ਕਰਤਾ ਕੰਮ
ਆ ਠੀਕ ਆ ਨਾ
ਤੇ ਜਦੋਂ ਤੁਹਾਨੂੰ ਉਦੋਂ ਆਖਿਆ ਕੱਸ ਲੋ।
ਬ్రో ਫਿਰ ਥੋੜਾ ਪਤਾ ਆਪਾਂ ਮਨ ਪਰਚਾਵਾ ਹੀ ਕਰਨਾ ਚਾਹੀਦਾ ਰਸਤੇ
ਉਹਨੂੰ ਮੈਂ ਕਹਿਣ ਦਿਆ ਮੈਂ ਕਿਹਾ ਮਸ਼ੀਨ ਫੜ ਦੋ ਪੇਜ ਜਾਲੇ ਤੇ ਨਾ
ਇਧਰਲੀ ਲਾਈਟ ਨਹੀਂ ਜਗਨ ਦੀ।
ਕਿਹੜੀ ਉਹ ਲੈ
ਜਗਦੀ ਐ ਜਗਦੀ
ਜੇ ਕਹਿੰਦੀ ਅੰਨੇ ਆ ਬਰੇ
ਲੱਤ ਗਈ ਠਾਂ।
ਉਹ ਨਹੀਂ ਜਗਨ ਦੀ ਆ। ਬ్రో ਲੋਕੇਸ਼ਨ ਦਿਖਾ ਦੇ ਕਿੱਥੇ ਆ ਗਿਆ ਏਦਾਂ ਕਹੀ ਜਾਵੇ ਕਮੈਂਟਾਂ 'ਚ ਦੱਸੋ ਕਮੈਂਟਾਂ 'ਚ ਦੱਸੋ।
ਲੱਗੇ ਚੀਮਾ ਹਸਪਤਾਲ ਦੇ ਸਾਹਮਣੇ ਡੱਕਿਆ। ਕੀ ਕਰੋ?
ਕਮੈਂਟਾਂ 'ਚ ਦੱਸੋ।
ਕਮੈਂਟਾਂ 'ਚ ਦੱਸਿਓ ਲੋਕੇਸ਼ਨ ਤੇ ਕਿਹੜੀ ਪੀਵੀਸੀ ਡਿੱਗੀ
ਓਏ
ਪਹਿਲਾ ਲੰਗਰ ਮਿਲਿਆ ਸਾਰੇ ਰਾਹ ਦਾ 150 ਕਿਲੋਮੀਟਰ ਪੈਣਾ ਕੱਢ ਆਏ ਆ।
ਤੇ ਮੁੰਡੇ ਕਹਿੰਦੇ ਪੂਰਾ ਕੋਈ ਕਸਰ ਨਹੀਂ ਛੱਡੀ ਮਾਸਾ ਜੀ ਨਹੀਂ ਕਸਰ ਨਹੀਂ ਛੱਡੀ।
ਆਂਦੇ ਜੂਸ ਪੀਣਾ ਬਾਬਾ ਜੀ
ਚਾਹ ਬਾਬਿਆਂ ਨੇ ਬਣਾਈ ਬਹੁਤੀ ਗੱਲਬਾਤ ਲੰਗਰ ਵੀ ਐਂਡ ਕਰਾਇਆ ਪਿਆ
ਚਲੋ ਫੁੱਲ ਬ్రో
ਆ ਵੇਖੋ ਕੀ ਹੋ ਗਿਆ ਆ ਵੇਖੋ।
ਸੀ।
ਇੱਧਰ ਕੀ ਹੋ ਗਿਆ
ਉਹ ਟਰਾਲੀ ਲਈ ਆਪਾਂ। ਹਾਂ। ਪਿੰਦ ਪਿੰਦ
ਹੁਣ ਅੱਗ
ਆ ਬਾਬਾ
ਵਿਖਾਓ ਮੜਾ ਆ
ਹੁਣ ਵੀਰ ਵੀਰ ਦੀ ਪੈਂਟ ਪਾੜ ਗਈ ਵੀਰ ਦੀ ਪੈਂਟ ਪਾੜ ਗਈ।
ਆ ਵੇਖੋ ਇੱਧਰ ਘੁਮਾਓ ਆ ਕੀ ਆਇਆ
ਵੀਰ ਦੀ ਪੈਂਟ ਪਾੜ ਗਈ।
ਗੋਪੀ ਪਰਾਂ ਹੀ।
ਬ੍ਰੋ ਇੱਕ ਮਿੰਟ ਦਾ
ਚਲੋ ਇੱਧਰ ਇੱਧਰ ਆ ਇੱਧਰ ਗੋਪੀ ਘੁੰਮ ਕੇ ਵਿਖਾ ਦੇ ਕੀ ਹੋਇਆ।
ਹਾਂ
ਅੱਗੇ ਜਿਹੜਾ ਵੀ ਲੰਗਰ ਆਊਗਾ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ ਕਿਉਂਕਿ ਲੰਗਰ ਨਾਲ ਸਾਡਾ ਖਾਸਾ ਹੀ ਪਿਆਰ ਆ ਉਹ ਕਿਉਂਕਿ ਲੰਗਰ ਨਾਲ ਸਾਡਾ ਖਾਸਾ ਪਿਆਰ ਹੈ, ਤਾਂ ਕਰਕੇ ਅਸੀਂ ਹਰ ਲੰਗਰ ਚ ਡੱਕਾਂਗੇ।
ਬਹੁਤ ਘੈਂਟ ਲੰਗਰ ਬਣਾਇਆ। ਲਾ ਕੇ ਆ ਕੇ ਦੱਸੋ।
ਸੁਣ ਗਿਆ ਗਾਇਸ ਨੂੰ ਕਹਿੰਦੇ ਮੇਰੇ ਵੀਰੋ Naurangabad ਤੋਂ ਟਰਾਲੀ ਆਈ ਬਹੁਤ ਸੋਹਣੀ ਸ਼ਿੰਗਾਰੀ ਮੁੰਡਿਆਂ ਨੇ।
ਅੱਛਾ
ਇਹ ਕਿਹੜੇ ਹੱਥਾਂ ਨਾਲ ਸ਼ਿੰਗਾਰੀ ਗਈ ਆ? ਮੈਂ ਉਹਨਾਂ ਨੇ ਹੱਥ ਵੱਡੇ ਭਾਜੀ ਤੁਹਾਡੀ ਟਰਾਲੀ?
ਪਰਾਂ ਵੀਡੀਓ ਬਣਾਉਣੀ ਪਰਾਂ ਨਹੀਂ ਵੀਰ ਜੀ ਆ ਵੀਰ ਜੀ।
ਉਹ ਤੁਹਾਡੀ ਵੀਰ ਜੀ?
ਹਾਂਜੀ ਹਾਂਜੀ ਆਪਣੀ
ਮੂੰਹ ਤੇ ਹੈਗਾ ਨਹੀਂ ਤੁਹਾਡਾ ਟਰਾਲੀ।
ਮੂੰਹ ਤੇ ਤੁਹਾਡਾ ਜੀਵੜਾ ਖਾਣਾ
ਮੂੰਹ ਚ ਪੇੜਾ
ਵੈਰੀ ਨਾਈਸ ਬ్రో ਹਾਂਜੀ।
ਵੀਰ ਜੀ 25 ਕੁ ਕਿਲੋਮੀਟਰ ਗਾੜੀ ਆਨੰਦਪੁਰ ਰਹਿ ਗਿਆ ਮੁੰਡੇ ਬਸ ਲਾਗੇ ਪਹੁੰਚ ਗਏ ਤੇ ਮੁੰਡੇ ਹੁਣ ਕਹਿੰਦੇ ਰਿਲੈਕਸ ਕਰਨਾ ਫੀਲ ਕਰਨਾ ਦੋ ਮਿੰਟ ਖਲੋਤੇ ਆ। ਬਾਕੀ ਦੇ ਲੋਕੇਸ਼ਨ ਚੈੱਕ ਕਰੋ ਮੇਰੇ ਵੀਰੋ।
ਵਿਊ ਚੈੱਕ ਕਰੋ ਵਿਊ ਚੈੱਕ ਕਰੋ
ਵਾਓ ਉਹ ਟਰੈਕਟਰ ਦਿਖਾ ਦੇ ਆਪਣਾ।
ਕਿੱਧਰ ਨੂੰ ਕਿੱਧਰ ਨੂੰ ਬਹੁਤ ਘੈਂਟ ਬਹੁਤ ਘੈਂਟ।
ਬਹੁਤ ਹੈ ਲੋਕ ਬਹੁਤ
ਹੁਣ ਅਸੀਂ ਟਰੈਕਟਰ ਤੇ ਸਫ਼ਰ ਕਰ ਰਹੇ ਹਾਂ
ਸੋ ਨਾਈਸ ਬ్రో ਓ ਨੋ
ਗੁੱਸਾ ਕਰਕੇ ਜਾ
ਚੱਲ ਪਈ ਆਪਾਂ ਨੂੰ ਭਾਇਆ ਹੀ ਨਹੀਂ ਵੇ। ਕੰਮ ਛੇਤਰਾਂ ਵਾਲਾ ਇਹਨਾਂ ਦਾ।
ਨਾ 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 ਹਾਲੇਲੂਇਆ ਨਹੀਂ ਓ ਵਾਹ ਬਹੁਤ ਤੁਹਾਡੀ ਨੂੰ। What happened bro?
What happened bro ਝਟਕੇ ਤੇ ਝਟਕਾ ਜੰਪ ਲੱਗਦੇ ਹੋਣੇ।
Wow ਕਹਿ ਬਾਹਰਲੀ ਲੋਕੇਸ਼ਨ ਚੈੱਕ ਕਰੋ ਮੇਰੇ ਵੀਰੋ।
ਜਹਾਜ਼ ਰੱਖਿਆ
ਯੈਸ ਹੋਈ ਪਈ ਹੈ ਓ ਵਾਓ।
ਗੱਲ ਇਦਾਂ ਕਿ ਹੁਣ ਲਾਈਟਾਂ ਜਗਾਤੀਆਂ ਵਾ ਤੇ ਆ ਵੀਰ ਕੋ ਆਕਾਸ਼ ਵੀਰ। ਬਾਕੀ ਤੁਹਾਨੂੰ ਮਗਰ ਵੀ ਵਿਖਾ ਦਿੰਦੇ ਵਿਊ ਚੈੱਕ ਕਰੋ ਲਾਈਟਾਂ ਲੂਟਾਂ ਐਂ ਗੱਲਬਾਤ ਹੋਈ ਪਈ ਆ।
ਵਿਊ ਵਿਊ ਚੈੱਕ ਕਰਦੇ ਬੰਦੇ ਬੰਦੇ ਬਾਹਰਲਾ ਵਿਊ ਵੇਖਣ ਦੇ ਆ
ਹਾਂਜੀ ਰ- ਪਾਰਸ ਵੀਰ ਬੋਲੋ।
ਬਸ ਏਦਾਂ ਕਿ ਆਨੰਦਪੁਰ ਆਪਾਂ ਪਹੁੰਚ ਲੱਗੇ ਆ 10 15 ਕਿਲੋਮੀਟਰ ਰਹਿ ਗਿਆ ਵਾ ਤੇ ਮੁੰਡੇ ਉਹ ਸੌਰੀ ਮੈਂ ਥੋੜਾ ਗਲਤ ਹੋ ਗਿਆ।
ਮਾਮਾ 4 ਕਿਲੋਮੀਟਰ ਰਹਿ ਗਿਆ।
ਬਾਕੀ ਤੁਸੀਂ ਵਿਊ ਚੈੱਕ ਕਰੋ ਔਸਮ ਹੋਇਆ ਵਿਆ ਔਸਮ
ਬਾਕੀ ਉੱਥੇ ਜਾ ਕੇ ਸੈਟਿੰਗ ਸ਼ੂਟਿੰਗ ਹੋਣੀ ਹੈ ਕਰ।
ਆ ਗੋਪੀ ਵੀ ਤੇ ਸਵੇਰ ਦੇ ਵਿਚਾਰੇ ਸੁੱਤੇ ਮਹਾ ਕਿਤੇ ਉੱਠੇ ਆ ਮਹਾ ਚਾਹ ਪਾਣੀ ਪਿਆ ਕੇ ਠਾਇਆ।
ਤੇ ਦੁਬਾਰੇ ਆਉਣ ਤੋਂ ਦੁਬਾਰੇ ਦੁਬਾਰੇ ਪੁੱਛੋ।
ਇਹ ਵੀਰ ਜੀ ਕੀ ਕੀ ਚੱਕਰ ਨਹੀਂ ਸਵੇਰ ਦੇ ਸੁੱਤੇ ਕੀ ਕਹਿਣਾ ਜਾਓਗੇ ਵੀਰ ਜੀ ਸੁਰਤ ਹੈਗੀ ਵੀਰ ਜੀ ਵੀਰ ਜੀ
ਕੀ ਕਹਿਣਾ ਚਾਹੋਗੇ ਵੀਰ ਜੀ ਆਨੰਦਪੁਰ ਬਾਰੇ? ਤੁਹਾਡੀ ਜ- ਯਾਤਰਾ ਕਿਦਾਂ ਦੀ ਰਹੀ?
ਬਹੁਤ ਵਧੀਆ ਰਹੀ ਭਾਈ ਟਰੈਕਟਰ ਤੋਂ
ਹੈਗੇ ਜੋ ਵੀਰ ਜੀ ਵੀਰ ਜੀ ਹੈਗੇ ਜੋ।
ਵੀਰ ਜੀ ਇਤਿਹਾਸ ਕੀ ਵੀਰ ਜੀ ਇਤਿਹਾਸ ਕੀ ਇੱਥੋਂ ਦਾ?
ਬੋਲਣ ਨਹੀਂ ਦੇ ਰਿਹਾ
ਵੀਰ ਜੀ ਇਤਿਹਾਸ ਕੀ ਇੱਥੋਂ ਦਾ? ਦੱਸਿਓ ਮਾੜਾ ਜਿਹਾ।
ਪੂਰੀ ਨੀਂਦ
ਕਿਆ ਮੈਂ ਗੂੰਗਾ ਵਾਂ?
ਏ ਓ ਓ ਊ ਓ।
ਵੇਖ ਲੋ ਇਤਿਹਾਸ ਹੈ ਇਹਨਾਂ ਨੂੰ ਜਿਹਨੂੰ ਮਰਜ਼ੀ ਇਤਿਹਾਸ ਪੁੱਛ ਲਓ ਕਿਸੇ ਨੂੰ ਕੱਖ ਨਹੀਂ ਪਤਾ।
ਇਹ ਇਹਨੂੰ ਨਹੀਂ ਪਤਾ।
ਮੇਲਾ ਵੇਖਣ ਆਏ ਤੇ ਪਹੁੰਚੋ
ਪੁੱਛਾਂਗੇ ਵੀਰ ਸਾਡੇ ਗੋਪੀ ਵੀਰ ਨੂੰ ਸਾਰਾ ਪਤਾ ਵਾ ਬਾਕੀ ਇਹਨਾਂ ਦੇ ਨਾਲ ਕੋਆਪਰੇਟ ਕਰਾਂਗੇ ਆਪਾਂ ਤੇ ਬਾਕੀ ਐਂਡ ਗੱਲਬਾਤ ਹੈ ਮੇਰੇ ਵੀਰੋ ਯੈਸ ਹੋਈ ਪਈ ਹੈ
ਠੀਕ ਆ।
ਜਾਂਦਿਆਂ ਰਗੜਾ ਲੱਗੂ ਮੇਰੇ ਵੀਰੋ ਜਾਂਦਿਆਂ ਰਗੜਾ
ਜਾਂਦਿਆਂ ਰਗੜਾ ਲਾਉਣਗੇ ਮੁੰਡੇ ਲੈ ਬ్రో ਵਾਓ।
ਓਯੋ ਠੀਕ। ਮੈਂ ਇੱਕ ਗੱਲ ਕਹਿਣੀ ਸੀ ਸਾਰਿਆਂ ਨੂੰ ਫੋਨ ਨਹੀਂ ਖਲਾਉਣ ਦਿਆ। ਭੁੱਖ ਲੱਗੀ ਆ।
ਗੱਲ ਜਿਹੜੀ ਮੇਨ ਆ ਮੇਨ ਜਿਹੜੀ ਗੱਲ ਤੇ ਜਾਂਦਿਆਂ ਪਹਿਲਾਂ ਆਪਣਾ ਮੇਨ ਟਾਰਗੇਟ ਲੰਗਰ ਹੋਊਗਾ ਯਾ ਬ్రో ਬਾਜ
ਗੱਲ ਜਿਹੜੀ ਮੇਨ ਭੁੱਖ ਬਹੁਤ ਲੱਗੀ ਆ। ਤੇ ਲੰਗਰ ਬਾਕੀ ਗੱਲਾਂ ਬਾਅਦ ਚ। ਹਾਂਜੀ।
ਯੈਸ ਮੇਰੇ ਵੀਰੋ ਆਓ ਵੀ ਮਿੱਤਰੋ ਆਨੰਦਪੁਰ ਸਾਹਿਬ ਦੇ ਵਿੱਚ ਐਂਟਰੀ ਹੋ ਗਈ ਆ।
ਹਾਂਜੀ ਮੌਜੂਦ ਹੋ ਚੁੱਕੇ ਆ। ਰਹਿ ਗਏ ਉਹ ਤੇ ਰਹਿ ਗਿਆ ਆਪਣਾ ਤਿੰਨ ਕੁ ਕਿੱਲੇ ਦਾ ਆਪਾਂ ਮੁੜ ਜਾਣਾ ਸ- ਖੱਬੇ ਹੱਥ।
ਤੇ ਹਾਂਜੀ। ਠੀਕ ਹੈ।
ਤੇ ਸਿੱਧੀ ਚੜਾਈ ਤਾਂ ਨੂੰ ਕੰਡੇ ਵਾਲੀ ਪਾਰਕ ਮੇਰੇ ਵੀਰੋ।
ਤੇ ਕਹਿੰਦੇ ਮੁੰਡਿਆਂ ਨੇ ਉੱਥੇ ਆ ਕੇ ਟਰਾਲਾ ਲਾ ਦੇਣਾ ਏ।
ਸ਼ੂ ਲਾ ਦਾਂਗੇ ਟਰਾਲਾ
ਤੇ ਹਨੇਰਾ ਹੋ ਗਿਆ ਆਪਾਂ ਨੂੰ ਪਹੁੰਚਦੇ ਪਹੁੰਚਦੇ ਕਿੰਨਾ ਟਾਈਮ ਹੋ ਗਿਆ?
ਮੈਂ ਅੱਠ 11 ਹੋ ਗਏ ਸਵਾ ਅੱਠ ਹੋ ਗਏ
8 11 ਹੋ ਗਏ ਮੇਰੇ ਵੀਰੋ। ਤੇ ਬਸ ਗਾੜੀ 10 ਮਿੰਟਾਂ ਦਾ ਰਾਹ ਰਹਿ ਗਿਆ।
ਹਾਂ ਮੈਂ ਗਲਤ ਦੱਸਿਆ ਤੂੰ ਇੱਧਰ ਵਿਖਾਈ ਜਾਂਦਾ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤ
ਉਹ ਵੀ ਮਿੱਤਰੋ ਪਹੁੰਚ ਗਏ ਆਨੰਦਪੁਰ ਸਾਹਿਬ ਤੇ ਮੁੰਡੇ ਥੱਲੇ ਮੈਟ ਦੀ ਵਿਛਾਈ ਕਰਨ ਦੇ ਇਹਦੇ ਉੱਤੇ ਟਰੈਕਟਰ ਲਾਉਣਾ ਵਾ।
ਗੋਪੀ ਓਏ ਗੋਪੀ ਐਨੂੰ ਨਾ ਕਰ ਲਈ ਪਿੰਦਾ ਲੰਗਾ ਹੀ ਆਉਣ
ਰਾਹ ਜਾ
ਤੇ ਆ ਸਾਡੇ ਸਿਮਰਨ ਵੀਰ ਹੋਣੀ ਸੇਵਾ ਲੁੱਟਣ ਦੇ ਆ ਤੇ ਆ ਟਰੈਕਟਰ ਲਾਉਣ ਲੱਗੇ ਉੱਤੇ।
ਕੀ ਵੱਡਾ ਵਾ ਨਾਲ ਲਾ ਫਿਰ ਕਰਦੇ ਫੇਰ ਪਛਾਂ ਕਰਦੇ।
ਹਾਂਜੀ ਹਾਂਜੀ।
ਐਵੇਂ ਰੌਲਾ ਪਾਈ
ਐ ਰੌਲਾ ਪਾਈ ਜਾਂਦੇ ਆ।
ਲਿਆ ਕੇ ਲਿਆ ਵੇਲਾ ਓ ਗੋਪੀ ਮੁੰਡੇ ਆਂਦੇ ਆਨੰਦਪੁਰ ਪਹੁੰਚ ਗਏ ਹੋਏ ਨੇ ਓ ਮਾਈ ਗॉड ਤੇ ਟਰਾਲੇ ਟਰਾਲਾ ਯਾਰ
ਪਹੁੰਚ ਗਏ ਮੁੰਡੇ ਆਨੰਦਪੁਰ ਤੇ ਆ ਟਰਾਲਾ ਕਹਿੰਦੇ ਲਾਤਾ ਮੈਟ ਦੇ ਉੱਤੇ। ਲਗਜ਼ਰੀ ਟਰਾਲੀ ਲਗਜ਼ਰੀ ਵਾਓ। ਉਧਰ ਇਹ ਮਰਿਆ ਯਾਰ ਕੋ ਸੁੱਤਾ। ਉਧਰ ਮੂੰਹ ਵਲੇਟਿਆ ਨੇ। ਵਾਹ ਬ్రో ਵਾਓ ਨਹੀਂ ਰੀਸਾਂ।
ਪਤਾ ਨਹੀਂ ਕੀ ਕਰੀ ਜਾਂਦੇ ਆ ਕੀ ਨਹੀਂ ਲੱਭਣ ਦਿਆ।
ਤਾਰ ਤਾਰ ਲੱਭਣ ਦੀ ਡੱਕਦੀ।
ਖਾਣਾ ਖਾਣਾ ਵੇਖ ਕਿੱਡਾ ਖੂਫੀਆ ਬਣਾਇਆ।
ਉਹ ਉਧਰ ਵੇਖ ਲੈ ਖੂਨ ਖਰਾਬਾ ਹੋ ਚੱਲਿਆ ਸੀ।
ਕੀ ਹੋ ਗਿਆ? ਓ ਮਾਈ ਗॉड ਟੂਰੂ ਲਾ।
ਆ ਵੇਲਾ ਵੇਲਾ
ਗੁੱਬੀ ਵਾੜ ਦੋ ਬੰਦੇ ਅੰਦਰ ਆਏ ਤੇ ਇਹਨੂੰ ਛਿੜੀ ਚੁੱਕ
ਉਹ ਫੋਨ ਆ ਗਿਆ ਈ
ਕੀ ਕੀ ਗੱਲ ਹੋਈ ਕੀ ਗੱਲ ਹੋਈ?
ਲਾਈਏ ਹੈ
ਹਾਂਜੀ।
ਕੀ ਗੱਲ ਹੋਈ ਆ?
ਗੱਲ ਤੇ ਕੁਛ ਨਹੀਂ ਪਾਰਸ ਆਪਾਂ ਨੂੰ ਤੇ
ਹਾਂ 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 ਕੀ ਡੈਰੇ ਕਰਨਾ?
ਥੱਲੇ ਪੜ ਤਾਰ ਥੱਲੇ ਲਮਕਣ ਦੀ ਜਾ
ਥਾਣੇ ਦਾ ਇਹ ਕੋਈ ਨਹੀਂ ਵੀਰ ਜੀ ਥੋੜਾ ਨਾ ਵੱਡਾ ਹੀ ਹੋਕਾ ਏ ਉਹ
ਕੋਈ ਗੱਲ
ਓ ਆਈ ਆਏ ਨਜ਼ਰ ਨਾ ਲੱਗੂ ਤਾਂ ਕਰਨੇ।
ਇੱਕ ਨਾੜੋ ਢਿੱਲਾ ਹੋ ਗਿਆ।
ਅੱਛਾ।
ਇਹਨੂੰ ਨੱਪ ਕੇ ਰੱਖ।
ਵੈਸੇ ਸੋਹਣੀ ਲੱਗਦੀ ਚੀਜ਼ ਤੁਹਾਡੀ ਵੀਰ ਜੀ। ਕਿੱਥੋਂ ਆਏ ਕਿਹੜਾ ਪਿੰਡ ਵੀਰ ਜੀ ਆਪਣਾ?
ਅਸੀਂ ਸਾਡਾ ਪਿੰਡ ਭਾਈ ਪਤਾ ਨਹੀਂ ਪਤਾ ਨਹੀਂ ਕਦੋਂ ਕਾ ਸਿਆਪਾ ਪੈ ਜਾਣਾ।
ਬਾਰਡਰ ਲੱਗੇ ਬਾਰਡਰ ਲੱਗੇ ਆ
ਗੁਪਤ ਪਿੰਡ ਵੀਰ ਜੀ ਗੁਪਤ। ਭਾਵੀ ਪੌੜੀਆਂ ਬਾਈਆਂ ਦੀਆਂ ਲੋ ਮੂੰਹ ਵੇਖੋ ਥੱਲੇ ਪੌੜੀ ਵੀ ਦਿਖਾ ਦਿਓ।
ਇਲੈਕਟ੍ਰੀਸ਼ੀਅਨ ਸਾਹਿਬ ਐਡ ਮੂੰਹ ਕਰਿਓ ਮੜਾ ਆ। ਕੁੱਤਾ ਕਿੱਥੇ ਆ?
ਆਓ ਆਓ ਆਓ
ਅੱਛਾ ਮੈਂ ਤੂੰ ਕਿਤੇ।
ਉਹਨਾਂ ਰੱਖੇ ਆ।
ਅੱਛਾ ਰੱਖੇ ਆ। ਓ ਮਾਈ ਗॉड ਬਹੁਤ ਹਨੇਰਾ ਹੋ ਚੁੱਕਾ।
ਓ ਨੋ ਇਧਰ ਵਾਹਿਗੁਰੂ ਜੀ ਕਾ ਜਜ਼ਬਾ ਹੋਣਾ ਚਾਹੀਦਾ ਬੰਦਿਆਂ 'ਚ ਜਜ਼ਬਾ।
ਇਹ ਕਿਹੋ ਜਿਹਾ ਜਜ਼ਬਾ ਲਾਇਆ ਕੀ ਇਹ ਮੈਨੂੰ ਸਮਝ ਨੀ ਲੱਗਣ ਦੀ।
ਤੁਹਾਡੇ ਚ ਕਿਹੜਾ ਇਹ ਪਾਰਸ ਕੀ ਰਫਲ ਲੱਗੀ ਆ।
ਅੱਛਾ। ਅੱਛਾ ਅੱਛਾ ਦੋ
ਇੱਧਰ ਇਹ ਤਾਰ ਕੱਢਤੀ
ਆ ਵੇ
ਨਾਲੀ ਦੋ
ਐ ਜੀ
ਵਾਹ ਵੇਖੀ ਨਿਉਂ ਜਗਦੀ ਵੇਖੀ ਤੂੰ।
ਨਾਲੀ ਵਾਹ ਕਿੱਡਾ ਤੂੰ ਰਿਕਾਰਡ ਜਿੱਤ ਲਿਆ।
ਉਹ ਛੇਕ ਕੱਢਿਆ ਭਲਾਈ ਚ ਐਡਾ ਛੇਕ ਕੱਢਿਆ ਐਡਾ ਮੋਟਾ।
ਜਿੱਤ ਲਿਆ ਹਨੂਮਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਫਤਿਹ।